ਰਿਸ਼ਤਾ ਪੱਕਾ ਕਰਨ ਲੱਗਾ uncle ਗੁੱਗੂ ਨਾਲ ਆਪਦੇ ਮੁੰਡੇ ਦਾ।
ਦੋ ਵਿਚੋਲੇ ਹੋ ਗਿਆ ਸਾਈਡ ਤੇ ਖੜੇ।
ਹਾਂ, ਵਿਚੋਲੇ ਆ ਖੜੇ ਆ।
ਹਾਂ, ਨਹੀਂ ਨਹੀਂ, ਇਹ ਪੈਸੇ ਚੱਕਣੇ ਤੁਹਾਡੇ ਦੇ ਜੁੜੇ ਭਰਾਵਾ, ਸੱਚੀ ਗੱਲ ਏ। ਆਹ ਦਾ ਧੱਕਾ ਗੁਰੂਓ ਜਮਾਂ ਹੀ
ਵਿਆਹ ਹੀ ਆਹ ਵਿਆਹ ਨਜਾਇਜ਼ ਖਰਚਾ ਵਧਾਤਾ ਯਾਰ।
ਹੈ।
ਜਾਣਾ
ਜਾਣਾ ਧਰਮਕੋਟ?
ਤੇ ਬਹਿ ਕੇ ਆ ਜਾਓ, ਪਿੱਛੇ ਗੱਡੀ ਆਉਂਦੀ, ਅਸੀਂ ਤੇ ਇੱਥੇ ਚੱਲੇ। ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਨਵੇਂ vlog ਵਿੱਚ। ਤੇ vlog ਕਰ ਤੁਹਾਨੂੰ ਪਤਾ ਵਿਆਹ ਆ ਗਿਆ, ਕੰਮ ਕਾਰ ਸ਼ੁਰੂ ਆਉਣਾ, ਨਿੱਕੇ ਮੋਟੇ ਕੰਮ ਜਿਹੜੇ ਕਰਨੇ ਆ ਜੇ ਪਹਿਲਾਂ, ਤੇ ਬਾਕੀ ਵਿਆਹ ਦੀ ਤਿਆਰੀਆਂ ਬਾਅਦ ਕਰਾਂਗੇ, ਹਜੇ ਤਾਂ ਘਰ ਦੀ ਤਿਆਰੀ ਕਰਦੇ ਪਏ। ਸੋ ਮਾੜਾ ਮੋਟਾ ਸਮਾਨ ਸਮੂਨ ਲਿਆਉਣਾ ਪੈ ਜਾਂਦਾ ਤੇ ਬਾਕੀ ਚਾਹ ਪਾਣੀ ਛਕ ਕੇ ਨਿਕਲਾਂਗੇ। ਰੰਗ ਆ ਵੀ ਲੈ ਗਿਆ ਮੰਮੀ ਸਾਰਾ ਵਿਆਹ ਤੇ ਕਰਾਉਣਾ ਮੇਰੇ ਤੇ। ਚਲੋ ਵਿਆਹ ਨਾ ਹੋਵੇ ਤੇ ਨਾ ਰੰਗ ਹੋਵੇ, ਫਿਰ ਸਾਰਾ ਘਰ ਦਾ ਰੰਗ ਲੈ ਜਾਣਾ ਜਦੋਂ ਵਿਆਹ ਕਰਾਉਣਾ। ਤੇ ਨਹੀਂ ਪਾਪਾ, ਇਹਨੇ ਵਿਆਹ ਤੇ ਕਰਾਉਣਾ।
ਕੋਈ ਨੀ, ਫੇਰ ਕਰ ਦਾਂਗੇ ਪੁੱਤ, ਫੇਰ ਰੰਗ ਕਰਾਂਗੇ ਆਪਾਂ।
ਕਿਵੇਂ ਕਦੋਂ ਕਰਾਂਗੇ?
ਹਾਂ, ਜੇ ਤੂੰ ਆਖੇਂਗਾ ਉਦੋਂ ਕਰਾਂਗੇ।
ਪੱਕਾ?
ਪੱਕਾ ਪੱਕਾ।
ਇਹ ਹੱਲ ਹੈ ਨਹੀਂ ਬੀਬੀ ਸਲਾਬ ਦਾ ਕੋਈ?
ਹਮ, ਹਲਕਾ ਦਾ ਇਹਦਾ ਸਲਾਹ ਦਾ ਪੁੱਤ।
ਸਲਾਬ ਦਾ ਕੋਈ ਹੱਲ ਹੈ ਨਹੀਂ ਹੈ ਨਾ?
ਹਮ, ਮੇਰਾ ਨੀ ਕੋਈ।
ਸੋ ਸਲਾਬ ਕੋਈ ਹੱਲ ਨਹੀਂ ਇਹਦਾ, ਰੰਗ ਫੇਰ ਹੈ। ਬਾਕੀ ਗੁਰਮੀਤ ਕੌਰ ਜੀ ਆ ਚੁੱਕੇ ਨੇ ਦਰਸ਼ਨ ਮੇਲੇ ਕਰਕੇ। ਹਾਂਜੀ ਗੁਰਮੀਤ ਕੌਰ ਜੀ।
ਹਾਂਜੀ।
ਚਾਹ ਚਾਹ ਕਰੇ ਚਾਹ, ਇੱਥੇ ਜਾਓ ਚਾਹ, ਬਾਹਰ ਜਾਓ ਚਾਹ, ਜਿੱਥੇ ਜਾਓ ਚਾਹ ਚਾਹ ਚਾਹ।
ਹੋਰ ਪਤਾ।
ਹਾਂਜੀ ਗੁਰਮੀਤ ਕੌਰ ਜੀ, ਆ ਚੁੱਕੇ ਹੋ ਤੁਸੀਂ?
ਹਾਂ, ਆ ਚੁੱਕੇ।
ਕਿੱਥੇ ਸ਼ਹਿਰ ਕੀ ਆ?
ਹੁਣੇ ਇਹਨੂੰ ਕਹਿਤਾ ਨਾ ਖਾਇਆ ਕੁਛ, ਫਿਰ ਭੱਜਾ ਜਾਵੇ। ਜੇ ਮੈਂ ਕਹਤਾ ਵਾ ਮੈਂ ਸ਼ਹਿਰ
ਦਰਸ਼ਨ ਮੇਲੇ ਕਰ ਰਹੇ, ਕਿੱਥੇ ਕਿੱਥੇ ਗਏ ਸੀਗੇ?
ਅਨੰਦਪੁਰ ਸਾਹਿਬ, ਫਤਿਹ
ਹੋਰ?
ਸਾਹਬ ਲਾਈ ਜਾਣਾ ਸਾਰਿਆਂ ਨੂੰ।
ਫਤਿਹਗੜ੍ਹ ਸਾਹਿਬ।
ਫਤਿਹਗੜ੍ਹ ਸਾਹਿਬ, ਹੋਰ?
ਹੋਰ ਖਾਲਸਾ ਕੀ ਖਾਲਸਾ ਕੀ ਖਾਲਸਾ ਬਣਿਆ ਖਾਲ ਉਹ ਵੇਖਿਆ ਗੁਰੂ ਕਾ ਲਾਹੌਰ।
ਕਿੱਥੇ? ਓਕੇ।
ਉਹ ਬਾਉਲੀ ਸਾਹਿਬ।
ਦਰਸ਼ਨ ਮੇਲੇ ਵਧੀਆ ਕਰ ਆਂਦੇ?
ਵਧੀਆ ਦਰਸ਼ਨ ਕਰ।
ਚਲੋ ਜੀ, ਲਓ ਜੀ, ਖਾਲਸਾ ਉਹ ਬਣਿਆ ਉੱਥੇ, ਉਹ ਕੀ ਬਣਿਆ, ਮਿਊਜ਼ੀਅਮ ਬਣਿਆ ਜਿੱਥੇ ਖਾਲਸਾ ਵਿਰਾਸਤਾਂ ਨੇ।
ਹਾਂ, ਬਣਿਆ ਵੇਖਿਆ ਵਾ।
ਸਹੀ ਹੈ ਬੀਬੀ, ਸਹੀ ਹੈ ਯਾਰ, ਜਾ ਆਈ ਆ। ਤੇ ਸੋ ਬਾਕੀ ਹੁਣ ਆਪਾਂ ਚੱਲੇ ਆ ਇੱਕ ਸਮਾਨ ਸਮੂਨ ਲੈਣ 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 ਜਾਣਾ ਵਾ, ਮਾੜਾ ਮੋਟਾ ਰੰਗ ਰਹਿ ਗਿਆ, ਪੱਥਰ ਰਹਿ ਗਿਆ ਜਿਹੜਾ। ਤੇ ਸੋ vlog ਨਾਲ ਜੁੜੇ ਰਹੋ ਤੇ ਸਤਿ ਸ੍ਰੀ ਅਕਾਲ। ਨਹੀਂ ਤੇ ਕੁੱਕੜ ਲੈਣ ਲੱਗ ਪੈਣਾ, ਕੁੱਕੜ ਲੈਣੇ ਆਏ, ਘੰਟਾ ਹੋ ਗਿਆ ਦੇਖੀ ਜਾਂਦੇ ਉੱਥੇ, ਆਉਣਾ ਨਹੀਂ ਹੁਣ ਨਾ।
ਇਹਨਾਂ ਦਾ ਬੰਦਾ ਘੱਟ ਆ ਇੱਕ।
ਤੇ ਤੂੰ ਨਾਲ ਲੱਗ ਜਾ। ਹਾਂ, ਇਹਨੂੰ ਲਾਓ, ਇਹਦੇ ਕਿਹੜਾ ਹੱਥ ਪੈਰ ਨਹੀਂ ਗਏ, ਦੱਸ ਉਹ ਗੱਲਾਂ
ਵੀਡੀਓ ਬਣੀ ਜਾਂਦਾ।
ਹੈ ਬਣੀ ਜਾਂਦਾ।
ਹਾਂ, ਵੀਡੀਓ ਤੇਰਾ ਹੀ ਵੀਡੀਓ ਦੇਖਦਾ ਸੀਗਾ ਮੈਂ
<laughs>
YouTube ਤੇ ਅਗਲਾ ਪੜਾਈ ਜਾਂਦਾ ਉਹਦਾ ਭਾਈ ਉਹਦਾ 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 ਪਾ ਦੇ, ਉਹਦੇ ਪਾ ਦੇ।
ਉਹਦਾ ਬਾਦ ਨੇ ਲੈ ਜਾਲੀ ਵੇਲਾ ਕੱਟ ਤੂੰ
ਮੈਂ ਕੱਟਿਆ ਗਿਆ ਚੱਲ ਉਹਦੇ ਪਾ ਦੇ।
ਭਰਾਵਾ, ਦੂਜੀ ਕੁੱਕੜ ਦੇਖਣ ਵੀ ਦੂਜੀ ਜਾਲੀ ਲੈਣੀ, ਆਂਡੇ ਦਿੱਤੇ ਕਿਵੇਂ ਦੇਖਣਗੇ?
ਜਾ ਭਰਾਵਾ, ਤੈਨੂੰ ਵੀ ਆਣੀ ਕਿ ਇਹ ਚ ਕੋਈ ਜੋ ਉਹੀ ਚੀਜ਼ ਵੜ ਜੇ, ਬਿੱਲੀ ਬੁੱਲੀ।
ਉਹ ਚ ਬਿੱਲੀ ਕਿੱਥੋਂ ਵੜ ਜੂ, ਏਡੀ ਬਰੀਕ ਜਾਲੀ ਆ।
ਪੰਜਾ ਮਾਰ ਦਿੰਦੀ ਬਿੱਲੀ ਵਿੱਚ ਦੀ।
ਪੂਰਾ ਸੋਹਣੀ ਤਾਂ ਲੱਗਦੀ, ਸੱਪ ਸੁੱਪ ਵੜ ਸਕਦੇ ਉਹ ਚ ਤਾਂ।
ਤਾਂ ਤੇ ਮੈਂ ਲਿਆ ਨਹੀਂ।
ਹਾਂ, ਸੱਪ ਸਲੀਕੀਆਂ ਹੁੰਦੀਆਂ ਜਿਹਨੂੰ ਵੜ ਸਕਦੀਆਂ, ਸੱਪਾਂ ਦਾ ਕੰਮ ਔਖਾ ਵਾ।
ਹਾਂ, ਬਿੱਲੀ ਬੁੱਲੀ ਦਾ।
ਪੱਧਰੀ ਕੱਢੀ ਜੇ ਮਾੜੀ ਵਿੰਗੀ ਟੇਢੀ ਹੋ ਗਈ ਤੇ ਕੰਮ ਖਰਾਬ ਆ।
ਆਪਾਂ ਨਹੀਂ ਲੈ ਕੇ ਜਾਣੀ ਜਾਲੀ uncle, ਮੈਨੂੰ ਨਹੀਂ ਪਤਾ ਹੈਗਾ।
ਆ ਮੈਨੂੰ ਕਿਉਂ ਨਹੀਂ ਪਤਾ ਹੈਗਾ? ਤੈਨੂੰ ਕਿਉਂ ਨਹੀਂ ਪਤਾ? ਲੈਣੀ ਪੈਣੀ, ਪੈਸੇ ਵੱਧ ਪਾ ਬੈਠੇ ਅੱਗੇ ਉਹਨਾਂ ਨੂੰ।
ਗੁੱਸਾ ਕਰ ਕਿੰਨੇ ਮੈਂ ਵੱਧ ਪਾਏ?
ਗਿਆਰਾਂ ਹਜ਼ਾਰ ਨਾਲ ਸਮਾਨ
ਓਏ ਗਿਆਰਾਂ ਸੌ ਤੇ ਪੰਜ ਸੌ ਸਿੱਧੇ ਗਿਆਰਾਂ ਹਜ਼ਾਰ ਘਰ ਘਰ ਜਾਵਣੇ ਆ ਮੇਰੇ ਪੁੱਤ।
ਮੋਟੇ ਨੇ ਭਾਈ। ਹੋਰ ਉਹ ਐਵੇਂ ਉਹ ਮਿਸਤਰੀ ਫੰਡ ਲਾਉਂਦਾ
ਉਹ ਨਹੀਂ, ਪਹਿਲਾਂ ਬੱਤੀ ਯਾਤਰਾ ਕਹਿੰਦੇ ਪਏ ਸੀ ਨਾ।
ਨਾ।
ਬੱਤੀ ਚਾਦਰਾਂ ਕੀ ਕਰਨੀਆਂ ਯਾਰ?
ਇਹਨੂੰ ਪੁੱਛ ਲਾ ਹੁਣੇ, ਪਹਿਲਾਂ ਮੈਨੂੰ ਦੋ ਲਗਾਏ ਆ।
ਯਾਰ ਆਪਣੇ ਛੇ ਬੈੱਡ ਆ ਤੇ ਬੱਤੀ ਚਾਦਰਾਂ ਕੀ ਕਰਨੀਆਂ? ਛੇ ਬੈੱਡ ਆ ਘਰੇ ਤੇ ਬੱਤੀ ਸਰਾਣੇ ਨਾਲ ਹੈਗੇ uncle, ਸਰਾਣੇ ਦੇ
ਆਹੋ,
ਅਮਰਤ ਤੋਂ ਲੈ ਲਓ।
ਚਾਦਰ ਦੂਜੀਆਂ ਸ਼ੈੱਡ ਲਈਆਂ ਕਹਿੰਦੇ। ਲੈ ਲੈ ਕਿਵੇਂ ਵੇਖੀ ਨਾਲ ਹੀ ਰੋਲ ਹੋਈ ਜਾਂਦਾ ਉਹ ਵੀ।
ਆਲੋ ਲੈ ਦੇ ਕੁੜਤੇ ਪਜਾਮੇ।
ਕੁੜਤੇ ਜਾਵੇਂ।
ਹੋਰ
ਹਾਂ ਮੇਰੇ ਰਹਿ ਗਏ, ਮੇਰੇ ਤੇ ਮੋਟੇ ਕੱਪੜੇ ਰਹਿ ਗਏ ਆ, ਫਿਰ ਆਪਾਂ ਸਿਲੈਕਟ ਕਰਨੇ ਔਖੇ। ਹੱਥ ਲੈ ਆਪਦੇ ਮਾੜੇ ਮੋਟੇ।
ਹੋਣਗੀਆਂ ਤੁਹਾਡੇ ਜ਼ਿਆਦਾ ਲੱਗਣੇ ਆ ਦੋਵਾਂ ਨੂੰ।
ਸਾਡੇ ਮੇਰੇ ਮੋਟੇ ਤੇ ਕੱਪੜੇ ਮੋਟੇ ਜ਼ਿਆਦਾ ਲੱਗਣੇ, ਕੱਪੜਾ ਵੱਧ ਲੱਗਣਾ।
ਐਤਕੀ ਉਹ ਵੀਰ ਕੌਣ ਸੀ ਨਾਲ?
ਹੂੰ ਉਹ ਭਾਈ ਆ ਸਾਡਾ
ਉਹ ਭਾਜੀ ਆ, ਭਾਜੀ ਹਾਂਜੀ, ਉਹ ਭਾਜੀ ਆ।
ਅੱਛਾ, ਪ੍ਰਾਹੁਣਾ ਆਪਣਾ। ਅੱਛਾ ਅੱਛਾ,
ਦੇਖ ਲੈ uncle vlog ਕੱਪੜੇ ਵਾਲਾ, ਕੱਪੜਾ ਵਧੀਆ
ਹਾਂ ਮੈਂ ਵੇਂਦਾ ਪਿਆ ਸੀ।
ਵਾਓ
ਲੱਗਾ। ਕੁੜਤੇ ਜਾਮੇ ਰੰਗ ਕਿਹੜੇ ਦੱਸ uncle?
Black ਤੇ ਵਾਈਟ।
Black white, black white.
ਆ
ਨਹੀਂ ਠੀਕ ਹੈ uncle, ਫੋਨ ਆ ਗਿਆ ਚੱਕ ਲੈ।
ਦੇ ਮੈਨੇ ਚੱਕ ਨਹੀਂ ਗਿਆ ਦਾ ਮੂਲਾ
ਅੰਕਲ ਕਹਿੰਦੇ ਪੈਸੇ ਦੇ ਹੁਣ।
ਹੈਲੋ
ਉਹ ਚੱਕ ਲਿਆ uncle ਨੇ ਵੀ। ਹਾਂਜੀ,
ਨਹੀਂ ਦੇਣੇ, ਇਹ ਨਹੀਂ ਦੇਣਗੇ। ਚਲ ਆ ਰਖਾ ਜਾਲੀਏ ਗੱਡੀ ਚ ਇਹਨੂੰ,
ਨਹੀਂ, ਹਜੇ ਨਹੀਂ।
ਫਿਰ ਕਦੋਂ?
ਗੱਡੀ ਨਹੀਂ ਰੱਖਣਾ,
ਇਹ ਗਏ ਉਹਦੇ ਚ ਜਾਊਗਾ, ਚਾਦਰ ਦਾ ਨਾਲ ਹੀ ਜਾਊਗਾ।
ਚਾਦਰ ਦੇ ਨਾਲ ਜਾਊਗਾ।
ਗੱਡੀ 'ਚ ਹੀ ਰੱਖ ਦੇਵਾਂਗੇ ਸਾਡਾ ਸਮਾਨ, ਤੁਹਾਡਾ ਚਲਾਂਗੇ।
uncle ਜੀ, ਆਪਣਾ ਦੋ ਟੱਡੂ ਅਰਲਾਂ ਤੇ ਆਏ, ਫੌਜੀ ਬੋਲਦਾ।
ਚੱਲ ਫਿਰ ਚਾਦਰ ਰੱਖ ਦੇ। uncle ਉਹੀ ਕਰਦਾ ਕੰਮ ਆ, ਬਾਬੂ ਦੇ ਸੱਟ ਵੱਜ ਗਈ।
ਦੇਖ ਕੇ ਭੇਜੀ।
uncle ਐ ਕਹਿੰਦੇ ਹੁੰਦੇ ਹਨਾ। ਚੱਲ ਵੀ ਇਹ ਵੀ ਜਾਲੀ ਆਪਣੀ ਆ,
ਗੁੱਗੂ ਆਪਣਾ ਅਹ, ਮੋਟਾ ਕਰਕੇ ਅਗਲਾ ਕਰਦਾ ਵਾ।
ਨਹੀਂ, ਇੱਥੇ ਮੋਟੇ ਦੀ ਕੋਈ ਗੱਲ ਨਹੀਂ, ਆਡਾ ਮੋਟਾ ਵਿਆਹ ਨਹੀਂ।
ਤੇਰੇ ਨਾਲ ਵਿਆਹ ਕਰਾ ਦਈਏ।
ਉਹ ਇਹ ਤਾਂ ਠੀਕ ਆ ਸਰੀਰ, ਉਹਦਾ ਬੜਾ ਮੋਟਾ।
ਕੁੜੀ ਚਾਹੀਦੀ uncle ਫਿਰ ਤੇ ਆਹੀ ਮੁੰਡਾ ਚੱਲੋ। ਰਿਸ਼ਤਾ ਪੱਕਾ ਕਰਨ ਲੱਗਾ uncle ਗੁੱਗੂ ਨਾਲ ਆਪਦੇ ਮੁੰਡੇ ਦਾ।
ਦੋ ਵਿਚੋਲੇ ਹੋ ਗਿਆ ਸਾਈਡ ਤੇ ਖੜੇ।
ਆ ਵਿਚੋਲੇ ਆ ਖੜੇ ਆ।
ਹਾਂ, ਨਹੀਂ ਨਹੀਂ, ਇਹ ਪੈਸੇ ਚੱਕਣੇ ਤੁਹਾਡੇ ਦੇ, ਵਿਚੋਲੇ ਵਿਚੋਲੇ ਕੋਈ ਨਹੀਂ ਆ।
ਨਾ ਬੰਨਣਾ ਰੱਸੇ ਨਾ ਬੰਨਣਾ।
ਪੈਸਾ ਜ਼ਿਆਦਾ ਡਿੱਗਣਾ ਨਾ ਬੰਨਾ ਰੱਸੇ ਨਾ।
uncle ਵਧਾਈਆਂ ਹੋਣ ਚੱਲ ਬਹੁਤ ਬਹੁਤ। ਲਓ ਰਿਸ਼ਤਾ ਪੱਕਾ ਗੁੱਗੂ ਦਾ uncle ਦੇ ਮੁੰਡੇ
uncle ਨੇ ਦਾਰੂ ਪੀ ਕੇ ਬਾਗ ਵਾਲਾ ਹਿਰਨ ਬਣਿਆ ਫਿਰਨਾ।
uncle.
ਇਹਨੇ ਬਾਰਾਂ, ਉਹ ਉਹਨੇ ਬਾਰਾਂ ਸਿੰਘਾਂ ਮੰਨ ਇਹਨਾਂ ਨੇ ਚੱਕ ਦੇਣੀ ਦੁਨੀਆ।
ਲਓ ਮੁੰਡਿਆਂ ਜੂਸ ਮੁੰਡੇ ਕਿਵੇਂ ਨਾ ਮਿੱਠਾ ਲੂਣ ਬਰਫ ਕੁਝ ਨਹੀਂ।
ਮੈਂ ਮਿੱਠਾ ਨੂਨ ਕੁਝ
ਮੁੰਡੇ ਡਾਈਟ ਤੇ ਆ, ਹੁਣ ਵਿਆਹ ਆ ਗਏ ਨਾ, ਕੱਪੜੇ ਕੁੱਪੜੇ ਪਾਉਣੇ ਵਿਆਹਾਂ ਤੇ ਫਿਰ ਕੇਲੇ ਗ੍ਰੈਂਡ ਕਰਦੇ। ਸਵਾਦ ਆਏ
ਬਹੁਤ ਬਹੁਤ ਵਧੀਆ।
ਬੀਜ ਦਾ ਵੇਖ ਪਹਿਲਾਂ ਦੱਸ ਕਿਵੇਂ ਆ। ਮੁੱਛਾਂ ਸਾਫ ਕਰ ਲਾ ਹੁਣ।
ਉਹ ਜਾਣਾ
ਜਾਣਾ
ਜਾਣਾ ਧਰਮਕੋਟ
ਤੇ ਬਹਿ ਕੇ ਆ ਜਾ ਪਿੱਛੇ ਗੱਡੀ ਆਉਂਦੀ। ਅਸੀਂ ਤੇ ਇੱਥੇ ਚੱਲੇ।
ਇਹ ਸਭ ਸਮਾਈਕੀ ਆ ਸਾਡੇ ਪਿੰਡ ਭਾਈ।
ਨਸ਼ਾ ਵਾਹ ਵੱਧ ਗਿਆ ਕਹਿੰਦੇ ਨਸ਼ਾ।
ਐ ਨੂੰ ਲਾ ਮੋਟੇ।
ਬਣਾ ਗਿਆ ਪਾਇਆ ਮੋਟਰਸਾਈਕਲ ਦਾ ਮਗਰ ਮੋਟਰਸਾਈਕਲ ਤਾਂ ਐ ਲੱਗੇ ਜਿਵੇਂ ਫੈਕਟਰੀ 'ਚ ਕੰਮ ਕਰਦਾ ਹੋਰ ਯਾਰ।
ਵਾਕਈ ਫੈਕਟਰੀ ਵਾਲਾ ਕੰਮ ਹੀ ਆ ਇਹ। ਉਹ ਵਾਕਈ ਉਹੀ ਕੰਮ ਆ। ਨਹੀਂ, ਵਾਕਈ ਵੇਖੀ ਕਿਵੇਂ ਲਾਈਨ ਚਲਾਏ, ਇਹ ਫੈਕਟਰੀ 'ਚ ਲੱਗੇ ਹੁੰਦੇ ਆ।
ਆਹ ਵੀਰ ਦੀ ਵੀ ਬਣਾ ਕੇ ਅਮਰੂਦ ਖਾਣ ਦੇ ਆਏ ਵੀਰ, ਮਿੱਠਾ ਨਾ ਅਮਰੂਦ।
ਅਮਰੂਦ ਮਿੱਠਾ,
ਮਿੱਠੇ ਅਮਰੂਦ ਆ ਬਾਈ। ਹਾਂ, ਤੇਰਾ ਗੱਲਬਾਤ ਆ ਜਮਾ। ਆਹੋ।
ਅਮਰੂਦ ਤਾਂ ਮੁੱਕ ਗਏ ਬਸ, ਜਿੰਨੇ ਲੇਬਰ ਲੱਗੇ ਸਾਰੇ ਗਏ ਅਮਰੂਦ। ਮੋਟੇ ਸਕਾਰ ਵੀ ਲੈ ਚਾਬੀ।
ਨਹੀਂ ਮਾੜੀ ਗੱਲ ਭਰਾਵਾ, ਪੱਥਰ ਹੀ ਤੋੜਤਾ ਸਾਰਾ ਬਾਥਰੂਮ ਦਾ। ਲੈ
ਭਰਾਵਾ ਨਵਾਂ ਕਿੱਥੇ, ਕਿੰਨਾ ਚੀਜ਼ਾਂ ਨਵੀਆਂ ਲਾਈ ਜਾਣੀਆਂ।
ਭਰਾਵਾ, ਨਵਾਂ ਕਿੰਨੀਆਂ ਕੁ ਚੀਜ਼ਾਂ ਨਵੀਆਂ ਲਾਵਾਂਗੇ?
ਭਾਜੀ, ਆਪਾਂ ਆਹ ਚੀਜ਼ ਕੱਲ ਕੱਲ ਮੈਂ ਨਾ ਫਿਟਿੰਗ ਕਰਕੇ ਆਇਆ ਆ, ਜਿਹੜਾ ਆਪਾਂ ਚੀਜ਼ ਲਾਉਣੀ ਨਾ, ਆਹ ਵੇਖੋ, ਆਹ ਫਿਟਿੰਗ ਮੇਰੀ
ਨਹੀਂ, ਅਸੀਂ ਨਹੀਂ ਲਾਉਣੀ ਇਹ। ਨਹੀਂ
ਨਹੀਂ ਹੁਣ
ਕੀਤੀ।
ਯਾਰ, ਆਹ ਨੀ।
ਇਹਦੇ ਚੱਕਰ 'ਚ ਹੁਣ ਕੀ ਕਰੀਏ? ਲੈ ਦੱਸ ਯਾਰ,
ਤੇ ਇਹ ਤਾਂ ਲਾਉਣਾ ਆਪਾਂ ਚੀਜ਼
ਉਹ ਬਾਈ ਹੁਣ
ਹੁਣ ਪਾਈਪਾਂ ਵੀ ਬਾਹਰ ਕੱਢਣੀਆਂ ਸਾਰੀਆਂ।
ਬਈ, ਆਪਾਂ ਫਿਟਿੰਗ ਨਵੀਂ ਕਰਨੀ ਹੈ।
ਸਾਰਾ ਕੰਮ ਹੀ ਗਲਤ ਕਰਤਾ।
ਲੈ ਆ ਭਰਾ, ਪਾਈਪਾਂ ਵੀ ਨਵੀਆਂ ਪਾਓ, ਉਹ ਵੀ ਕਰੋ ਨਵਾਂ। ਗੁਰੂਆ ਇੰਨਾ
ਪੱਥਰ ਹੀ ਸਾਰਾ ਭਰਾਵਾ, ਇੰਨਾ ਵੀ ਹੈ ਨਹੀਂਗਾ।
ਹੱਥ ਜੋੜੇ ਭਰਾਵਾ, ਸੱਚੀ ਗੱਲ ਏ, ਆਹ ਦਾ ਧੱਕਾ ਗੁਰੂਓ ਜਮਾਂ ਹੀ
ਵਿਆਹ ਹੀ ਤੁਸੀਂ ਆਹ ਵਿਆਹ ਨਜਾਇਜ਼ ਖਰਚਾ ਵਧਾਤਾ ਯਾਰ।
ਹੈ। ਅੱਛਾ ਲਾਉਣਾ ਹੀ ਸੀਗਾ, ਚੱਲ ਫੇਰ ਠੀਕ ਲਾ।
ਨਹੀਂ, ਮੋਟੇ ਬਾਈ ਦਾ ਕਹਿੰਦਾ ਆਰਡਰ ਆ ਗਿਆ ਤਾਂ ਠੀਕ ਆ ਹੁਣ।
ਤਾਂ ਗਲਤੀ ਉਹ ਖਰਾਬ ਹੋ ਗਈ ਆ।
ਕੀ ਖਰਾਬ ਹੋ ਗਈ? ਕੀ ਖਰਾਬ ਹੋਇਆ ਇਹਦਾ?
ਮੈਨੂੰ ਲੱਗਾ ਵੀਹ ਰੁਪਏ ਆ
ਇਹ ਭਰਾਵਾ ਲੱਤ ਲੁੱਤ ਵੀ ਕੰਮ ਚੱਲਦੀ ਇਹਦੀ, ਤੇਰੀ ਰੁਕਣੀ ਨਹੀਂ ਬਾਜੋ।
ਇਹਦੀ। ਮੈਂ ਤਾਂ ਉਹ ਲਈ ਜਾਂਦਾ ਪ੍ਰੀਮੀਅਮ ਜਿਹਾ ਲੈ ਲਈ ਗਾਣੇ ਸਪੋਟੀਫਾਈ ਤੇ ਅੱਛੀ ਹੁੰਦੀ ਨਾ ਆਵਾਜ਼।
ਪ੍ਰੀਮੀਅਮ ਦੀ ਪੈ ਗਈ ਆ। ਮੋਟਾ ਮੋਟਾ ਏ
ਹੁਣ ਨਹੀਂ ਆਉਣਾ। ਚੱਲ ਆ ਜਾ, ਆ ਜਾ ਮਗਰੇ ਆ ਗੱਡੀ।
ਮੈਂ ਚਾਹੀਦੀ ਜਾਣਾ ਹੀ ਆ।
ਬਸ ਠੀਕ ਆ।
ਐ ਅੰਦਰੋਂ ਬਾਹਰੋਂ ਲਿਸ਼ਕਾ ਨਹੀਂ। ਵੈਕਿਊਮ ਕਰਾਉਣੀ ਆ?
ਹਾਂ ਹਾਂ, ਵੈਕਿਊਮ ਕਰਾਉਣੀ।
ਵੈਕਿਊਮ ਕਰ ਦੋ, ਠੀਕ ਆ। ਜਮਾਂ ਚੰਗੀ ਤਰ੍ਹਾਂ ਕਰ ਦੇ ਬਾਈ ਮੇਰਾ। ਚੱਲ ਆ ਜਾ, ਚਾਬੀ ਫੜਾ ਦੀ ਆ ਤੇ ਪੌੜੀਆਂ ਰੱਖੀਆਂ ਜਾਣੀਆਂ ਤੇ ਮੈਂ ਦਿਮਾਗ ਵੇਖ ਲੈਣੇ ਤੇ ਮੈਂ ਦੱਸਤਾ ਹੀ
ਕਿਉਂ ਇੱਥੇ ਲੱਦ ਕੇ ਜਾਣਗਾ ਤੇਰੇ ਸਾਹਮਣੇ ਵੇਖ।
ਕਿਵੇਂ ਲੱਦ ਲੇਗਾ ਯਾਰ। ਘੰਟੇ ਨੂੰ ਘੰਟੇ ਪਹਿਲਾਂ ਕਰਦੀ।
ਘੰਟੇ ਪਹਿਲਾਂ ਕਰ ਦਿਆਂਗੇ, ਆ ਗਏ ਫਿਰ ਤੁਹਾਡੇ ਕੋਲ।
ਕਿੱਥੋਂ ਲੱਦਾ? ਇੱਥੋਂ ਲੱਦ ਲਾ ਵੇ ਪੌੜੀਆਂ।
ਓਏ ਇਹਨੂੰ ਕਹਿ ਸਪੋਟੀਫਾਈ ਵਾਲੇ ਵੀਰ
ਸਾਰਾ ਕੁਛ ਸਹੀ, ਚੁੱਪ ਕਰਕੇ ਬਹਿ ਜਾ ਤੂੰ, ਲੈ ਆਉਂਦਾ ਮੈਂ ਇੱਥੇ।
ਆ ਖਰਾਬ ਹੀ ਹੋ ਗਈਆਂ, ਨੁਕਸਾਨ ਅਗਲੇ ਨੂੰ ਪਾਓ। ਬੇਕਾਰ ਬਣਾਈ ਜਾਵਾਂ ਅਜੀਬ। ਆਹ ਤੇ ਜਿਹੜੀ ਮਰਜ਼ੀ ਚੱਕ ਲਾ।
ਚੱਲ ਬਈ
ਆ ਆ ਡਰਮ ਕਿੰਨੇ ਦਾ? ਹਾਂਜੀ, ਆਹ ਡਰਮ ਕਿੰਨੇ ਦਾ?
ਭਰਾ, ਪਹਿਲਾਂ ਪੌੜੀਆਂ ਲੈ ਜਾਈਏ।
ਬੜਾ ਮਹਿੰਗਾ, ਬਾਰਾਂ ਸੌ ਦਾ।
ਕਿੰਨੇ ਦਾ?
ਗਿਆਰਾਂ ਸੌ ਦਾ।
ਲੈ
ਜਾ ਵੇਖਾ, ਸੌ ਰੁਪਇਆ ਘਟਾਤਾ।
ਫੇਰ ਕਹਿੰਦੇ ਇੱਕ ਨਹੀਂ ਮਹਿੰਗਾ, ਅੱਠ ਸੌ ਤੇ ਆ ਜਾਣਾ ਇਹਨੇ। ਲੈ ਜਿੰਦਾ ਲਾਇਆ ਪੌੜੀਆਂ ਨੂੰ, ਵਾਹ ਜੀ ਵਾਹ।
ਇਹ ਕਿਹੜਾ ਕਿਤੇ ਭੱਜ ਲਈਆਂ ਜੀ।
ਇਹ ਨਾ ਘੋੜੀਆਂ ਜਿਹੜੀਆਂ ਭੱਜ ਚੱਲੀਆਂ ਪੌੜੀਆਂ ਹੀ ਆ।
ਆ ਪਤਲੇ ਡੰਡੇ ਵਾਲੀ ਨਹੀਂ ਲੈਣੀ, ਜਿਹੜੀ ਮਰਜ਼ੀ ਕੱਢ ਲਾ।
ਜਿਹੜਾ ਤਾਂ ਦਿਲ ਕਰ ਪਸੰਦ ਆ ਜਿਹੜੀ ਉਹ ਲੈ ਲਾ ਤੂੰ।
ਕਹਿੰਦਾ ਨਾ ਪੌੜੀ ਪੌੜੀ ਬੰਦੇ ਨੂੰ ਚੜ੍ਹਨਾ ਚਾਹੀਦਾ, ਪੰਦਰਾਂ ਪੌੜੀਆਂ ਚੜ੍ਹ ਜਾ ਇਕੱਠੀਆਂ ਪੰਦਰਾਂ।
ਕਿੰਨੇ ਫੁੱਟ ਆਏ? ਰੱਖ ਰੱਖਾਂ ਰੱਖਾਂ ਕਿਹੜੇ ਹਿਸਾਬ ਨਾਲ ਮੇਰੇ, ਐਵੇਂ ਡੇਗਾਂਗੇ, ਐਵੇਂ ਨੁਕਸਾਨ ਕਰਾਵਾਂਗੇ।
ਹੁਣ ਇਹ ਉੱਤੇ ਰੱਖਣੀਆਂ ਜਮਾਂ ਵਿਚਾਲੇ, ਫੇਰ ਪਤਾ ਲੱਗਣਾ ਅਜੀਬ ਲਿਜਾਂਦੀ ਕਿ ਨਹੀਂ ਇਹਨੂੰ। ਹੱਥ ਪਾ ਕੇ ਬਹਿ ਜਾ ਐਡੀ ਕਿਤੇ ਮਿਹਨਤੀ ਕਰ ਲਈਏ।
ਯਾਰ ਤੈਨੂੰ ਵੇਖ ਲੈ, ਤੇਰੇ ਮੂੰਹ ਮੰਗੇ ਪੈਸੇ ਦਿੱਤੇ ਨਾ, ਆਪਦੇ ਦਿਲੋਂ ਰੱਖ ਦੇ ਕਿ ਆਹ ਪੌੜੀ ਵਧੀਆ।
ਹਾਂ, ਦਿਲੋਂ।
ਸਾਰੀ ਵਧੀਆ ਪੌੜੀ ਟੁੱਟ ਗਈ ਇੱਥੇ ਸੱਟਦੀ ਹੋਰ ਇੱਥੇ ਕਿੱਥੋਂ ਕਿਹੜੀ ਚੀਜ਼ ਦੀ ਗਾਰੰਟੀ ਆ?
ਜੇ ਬੰਦਾ ਡਿੱਗ ਪਇਆ ਤੇਰੀ ਪੌੜੀ ਸੁੱਟ ਕੇ ਕਰਾਂਗੇ ਇੱਥੇ ਅਸੀਂ।
ਨਹੀਂ, ਇਹ ਕਿਹੜੀ ਕਿਹੜੀ ਚੀਜ਼ ਦੀ ਗਾਰੰਟੀ ਆ?
ਚੱਲ ਬਈ, ਰੰਗ ਨਾ ਲੈ ਜੀ, ਮੈਂ ਦੱਸਤਾ ਮੈਂ ਤੈਨੂੰ ਗੁੱਗੂ, ਨਾ ਛੱਤ ਖਰਾਬ ਹੋਵੇ।
ਆਹ ਰੰਗ ਕਿਵੇਂ ਲੈ ਜੂਗਾ? ਉਹ ਹੋਰ ਨਹੀਂ ਕੋਈ ਪਾੜ ਅੱਗੇ ਤੇ ਜੱਜਾ।
ਨਾ ਵੀ ਐ ਨਾ ਪਲਟ, ਧਿਆਨ ਨਾਲ ਰੱਖ।
ਕਿੰਨੇ ਲਾਇਆ ਵਾ? ਕਹਿੰਦਾ ਵੀਹ ਹਜ਼ਾਰ ਦਾ ਜੱਟ ਦਾ ਕੱਪੜਾ।
ਜਾਵਾਂ ਕਿਹੜੇ ਹਿਸਾਬ ਨਾਲ ਲੈ ਜਾ ਗੁੱਗੂ ਯਾਰ ਤੂੰ।
ਪਰ ਇਹਨੂੰ ਬਰਾਬਰ ਕਰ, ਗਾਂਹ ਕਰ ਮਾੜੀ ਜੀ।
ਗਾਂਹ ਕਰ ਯਾਰ, ਲੈਵਲ ਕੱਢੋ ਇਹਦਾ ਪਹਿਲਾਂ।
ਉਧਰ ਤੂੰ ਹੱਥ ਰੱਖਣਾ ਤੇ ਇਧਰ ਮੈਂ ਰੱਖੂੰ।
ਆਪਾਂ ਹੱਥ ਹੁੱਥ ਨਹੀਂ।
ਲੈ ਹੁਣ ਤਾਂ ਹਿਲਦੀ ਨਹੀਂ ਪਈ। ਮੈਂ ਉੱਤੇ ਐ ਐ ਪੈ ਹੱਥ ਪਾ ਦੂੰ।
ਚੱਲ ਉੱਪਰ ਲੰਮੇ ਪੈ ਜਾ ਤੂੰ ਪੌੜੀਆਂ ਤੇ।
ਲੈ ਆਹ ਤਾਂ ਕੱਲਾ ਹੀ ਚੱਕੀ ਜਾਂਦਾ ਤੂੰ, ਕਹਿੰਦਾ ਭਾਰੀਆਂ ਬਹੁਤ ਆ। ਵੇ ਝੂਠੀ ਮਾਰ ਕੇ ਮਹਿੰਗੀ ਦੇਤੀ ਨਾ, ਝੂਠੀ ਕਰਤੀ ਨਾ ਸਾਡੇ ਨੇ।
ਲ- ਲੱਕੜ ਮਾੜੀ ਲਾਈ ਆ।
ਓ ਬੇ ਬੇ ਬੇ।
ਜੀਭ ਤੇ ਨਾ ਝਰੀਟ ਆਵੇ ਬਈ, ਦੱਸਤਾ ਆਪਾਂ। ਆਪਾਂ ਗੁੱਗੂ ਨੂੰ ਦੱਸਤਾ ਹੀ। ਪਰ ਕੀ ਦਿਮਾਗ ਕਿਹੜੇ ਹਿਸਾਬ ਨਾਲ ਲੈ ਕੇ ਆਣੀ ਆ। ਇੱਧਰ ਵੇ ਹੁਣ। ਬਾਪੂ ਦੇ ਯਾਰ ਆ ਗਿਆ, ਖੇਡਣਗੇ ਤਾਸ਼। ਸੋ ਆਪਾਂ ਚੱਲੇ ਰੈਡੀ ਸ਼ੈਡੀ ਹੋ ਕੇ ਮੋਗੇ।